ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸ਼ਮਸ਼ੇਰ ਮੱਲਾ ਤੇ ਅੱਜ ਬਾਰਿਸ਼ ਦਾ ਮੌਸਮ ਆ ਵੀਰੋ। ਕਿਵੇਂ ਮੁੱਲਾਂਪੁਰ ਦਾਖਾ ਵਿਖੇ ਤੁਸੀਂ ਦੇਖ ਸਕਦੇ ਹੋ ਕਿ ਵੀ ਕੀ ਮਾਹੌਲ ਬਣਿਆ ਪਿਆ ਤੇ ਪਾਣੀ ਹੀ ਪਾਣੀ ਹੋਇਆ ਪਿਆ ਵਾ। ਚਾਰ ਤੋਂ ਪੰਜ ਘੰਟੇ ਮੀਂਹ ਲਗਾਤਾਰ ਹੋ ਗਏ ਪੈਂਦੇ ਨੂੰ ਤੇ ਹਜੇ ਵੀ ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਤੇ ਤੁਹਾਨੂੰ ਮੈਂ ਦਿਖਾਉਣਾ ਵਾ ਮੀਂਹ ਦੇ ਹਾਲਾਤ ਤੇ ਰੋਡ ਵੀ ਅੱਜ ਡੁੱਬਣ ਤੇ ਹੋਇਆ ਪਿਆ ਵਾ। ਆਹ ਦੇਖ ਸਕਦੇ ਹੋ ਤੁਸੀਂ ਕੀ ਹਾਲਾਤ ਨੇ, ਕੀ ਮਾਹੌਲ ਬਣਿਆ ਪਿਆ। ਦੇਖੋ ਦੋਸਤੋ, ਇਹ ਮੁੱਲਾਂਪੁਰ ਦਾਖਾ ਵਿਖੇ ਆ। ਪੂਰੇ ਪੰਜ ਘੰਟੇ ਬਾਰਿਸ਼ ਹੋ ਗਏ, ਪੰਜ ਘੰਟੇ ਹੋ ਗਏ ਬਾਰਿਸ਼ ਨੂੰ ਪੈਂਦੀ ਨੂੰ ਤੇ ਆਹ ਹਾਲ ਦੇਖ ਲਓ ਤੁਸੀਂ ਕਿ ਉਹ ਦੇਖ ਲਓ ਗੱਡੀਆਂ, ਮੋਟਰਸਾਈਕਲ ਤੇ ਖੁਦ ਮੇਰਾ ਵੀ ਮੋਟਰਸਾਈਕਲ ਪਾਣੀ ਦੇ ਵਿੱਚ ਫਸ ਗਿਆ ਤੇ ਮੈਂ ਵੀ ਇੱਥੇ। ਆ ਦੁਕਾਨਾਂ ਦਾ ਹਾਲ ਦੇਖ ਲਓ, ਦੁਕਾਨਾਂ ਵਾਲੇ ਵੀਰਾਂ ਦੇ ਦੁਕਾਨਾਂ ਦੇ ਵਿੱਚ ਪਾਣੀ ਵੜਦਾ ਜਾਂਦਾ ਵਾ। ਆਹ ਦੇਖੋ, ਪਾਣੀ ਦੁਕਾਨਾਂ ਦੇ ਵਿੱਚ ਤੁਰਿਆ ਫਿਰਦਾ। ਦੇਖ ਸਕਦੇ ਹੋ ਤੁਸੀਂ ਹਾਲ ਮੁੱਲਾਂਪੁਰ ਦਾਖਾ ਦੇ। ਇਹ ਸਾਰੀਆਂ ਦੁਕਾਨਾਂ 'ਚ ਰੋਡ ਤੋਂ ਪਾਣੀ ਆਈ ਜਾਂਦਾ ਤੇ ਹਜੇ ਵੀ ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ। ਤੇ ਇਸ ਕਰਕੇ ਆਪਾਂ ਤੁਹਾਨੂੰ ਅਲਰਟ ਕਰਦੇ ਹਾਂ ਕਿ ਵੀ ਆਪਣੇ ਕੰਮਾਂ ਕਾਰਾਂ ਤੇ ਸੋਚ ਸਮਝ ਕੇ ਜਾਇਓ ਅੱਜ। ਜ਼ਿਆਦਾਤਰ ਮੋਟਰਸਾਈਕਲਾਂ ਵਾਲੇ ਵੀਰ ਜਿਨ੍ਹਾਂ ਨੇ ਲੁਧਿਆਣਾ ਨੂੰ ਜਾਣਾ ਵਾ, ਤਾਂ ਉਹ ਪਲੀਜ਼ ਪੁਲ ਦੇ ਥੱਲੇ ਦੀ ਨਾ ਲੰਘਿਓ, ਪੁਲਾਂ ਦੇ ਉੱਤੋਂ ਉੱਤੋਂ ਦੀ ਜਾ ਵੜਿਓ, ਕਿਉਂਕਿ ਪੁਲ ਦੇ ਥੱਲੇ ਦੀ ਬਹੁਤ ਹੀ ਮੰਦੇ ਹਾਲਾਤ ਨੇ।